ਸਾਡੇ ਪਿੰਡਾਂ ਦੇ ਵਿੱਚ ਜਾਤ ਦੇ ਅਧਾਰ ਤੇ ਗੁਰਦੁਆਰੇ ਬਹੁਤ ਬਣੇ ਹੋਏ ਆ। ਹੈਂ, ਹੁਣ ਕਿਉਂਕਿ ਗੁਰੂ ਦਾ ਤਾਂ ਗੁਰਦੁਆਰਾ ਕੋਈ ਰਹਿ ਹੀ ਨਹੀਂ ਗਿਆ। ਆਹ ਭਾਪਿਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਆਹ ਨਾਈਆਂ ਦਾ ਗੁਰਦੁਆਰਾ ਹੈ। ਗੁਰੂ ਦਾ ਗੁਰਦੁਆਰਾ ਤਾਂ ਰਹਿ ਹੀ ਨਹੀਂ ਗਿਆ। ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਹੈਂ। ਗੁਰੂ ਦਾ ਗੁਰਦੁਆਰਾ ਕਿਹੜੇ ਪਿੰਡਾਂ 'ਚ ਰਹਿ ਗਿਆ, ਦੱਸੋ? ਫਿਰ ਆਹਨੇ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੁੰਦੀ, ਤੇ ਚੜ੍ਹਦੀ ਕਲਾ ਹੋਊਗੀ ਕਿਵੇਂ? ਜਿਹੜੇ ਜਾਤਾਂ ਪਾਤਾਂ 'ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ, ਉਸੇ ਜਾਤਾਂ ਪਾਤਾਂ 'ਚ ਅਸੀਂ ਲੰਗਰ ਅਸੀਂ ਵੰਡੀ ਬੈਠੇ ਆਂ, ਹੈਂ, ਗੁਰਦੁਆਰੇ ਅਸੀਂ ਵੰਡੀ ਬੈਠੇ ਆਂ, ਤੇ ਫਿਰ ਉਹਦੀ ਸਿੱਖਿਆ ਤੇ ਅਸੀਂ ਕੀ ਚੱਲੇ? ਸਾਡੇ ਪਿੰਡਾਂ ਦੇ ਵਿੱਚ ਜਾਤ ਦੇ ਅਧਾਰ ਤੇ ਗੁਰਦੁਆਰੇ ਬਹੁਤ ਬਣੇ ਹੋਏ ਆ। ਹੈਂ, ਹੁਣ ਕਿਉਂਕਿ ਗੁਰੂ ਦਾ ਤਾਂ ਗੁਰਦੁਆਰਾ ਕੋਈ ਰਹਿ ਹੀ ਨਹੀਂ ਗਿਆ। ਆਹ ਭਾਪਿਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਆਹ ਨਾਈਆਂ ਦਾ ਗੁਰਦੁਆਰਾ ਹੈ। ਗੁਰੂ ਦਾ ਗੁਰਦੁਆਰਾ ਤਾਂ ਰਹਿ ਹੀ ਨਹੀਂ ਗਿਆ। ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਹੈਂ। ਗੁਰੂ ਦਾ ਗੁਰਦੁਆਰਾ ਕਿਹੜੇ ਪਿੰਡਾਂ 'ਚ ਰਹਿ ਗਿਆ, ਦੱਸੋ? ਫਿਰ ਆਹਨੇ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੁੰਦੀ, ਤੇ ਚੜ੍ਹਦੀ ਕਲਾ ਹੋਊਗੀ ਕਿਵੇਂ? ਜਿਹੜੇ ਜਾਤਾਂ ਪਾਤਾਂ 'ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ, ਉਸੇ ਜਾਤਾਂ ਪਾਤਾਂ 'ਚ ਅਸੀਂ ਲੰਗਰ ਅਸੀਂ ਵੰਡੀ ਬੈਠੇ ਆਂ, ਹੈਂ, ਗੁਰਦੁਆਰੇ ਅਸੀਂ ਵੰਡੀ ਬੈਠੇ ਆਂ, ਤੇ ਫਿਰ ਉਹਦੀ ਸਿੱਖਿਆ ਤੇ ਅਸੀਂ ਕੀ ਚੱਲੇ? ਸਾਡੇ ਪਿੰਡਾਂ ਦੇ ਵਿੱਚ ਜਾਤ ਦੇ ਅਧਾਰ ਤੇ ਗੁਰਦੁਆਰੇ ਬਹੁਤ ਬਣੇ ਹੋਏ ਆ। ਹੈਂ, ਹੁਣ ਕਿਉਂਕਿ ਗੁਰੂ ਦਾ ਤਾਂ ਗੁਰਦੁਆਰਾ ਕੋਈ ਰਹਿ ਹੀ ਨਹੀਂ ਗਿਆ। ਆਹ ਭਾਪਿਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਆਹ ਨਾਈਆਂ ਦਾ ਗੁਰਦੁਆਰਾ ਹੈ। ਗੁਰੂ ਦਾ ਗੁਰਦੁਆਰਾ ਤਾਂ ਰਹਿ ਹੀ ਨਹੀਂ ਗਿਆ। ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਹੈਂ। ਗੁਰੂ ਦਾ ਗੁਰਦੁਆਰਾ ਕਿਹੜੇ ਪਿੰਡਾਂ 'ਚ ਰਹਿ ਗਿਆ, ਦੱਸੋ? ਫਿਰ ਆਹਨੇ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੁੰਦੀ, ਤੇ ਚੜ੍ਹਦੀ ਕਲਾ ਹੋਊਗੀ ਕਿਵੇਂ? ਜਿਹੜੇ ਜਾਤਾਂ ਪਾਤਾਂ 'ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ, ਉਸੇ ਜਾਤਾਂ ਪਾਤਾਂ 'ਚ ਅਸੀਂ ਲੰਗਰ ਅਸੀਂ ਵੰਡੀ ਬੈਠੇ ਆਂ, ਹੈਂ, ਗੁਰਦੁਆਰੇ ਅਸੀਂ ਵੰਡੀ ਬੈਠੇ ਆਂ, ਤੇ ਫਿਰ ਉਹਦੀ ਸਿੱਖਿਆ ਤੇ ਅਸੀਂ ਕੀ ਚੱਲੇ? ਸਾਡੇ ਪਿੰਡਾਂ ਦੇ ਵਿੱਚ ਜਾਤ ਦੇ ਅਧਾਰ ਤੇ ਗੁਰਦੁਆਰੇ ਬਹੁਤ ਬਣੇ ਹੋਏ ਆ। ਹੈਂ, ਹੁਣ ਕਿਉਂਕਿ ਗੁਰੂ ਦਾ ਤਾਂ ਗੁਰਦੁਆਰਾ ਕੋਈ ਰਹਿ ਹੀ ਨਹੀਂ ਗਿਆ। ਆਹ ਭਾਪਿਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਆਹ ਨਾਈਆਂ ਦਾ ਗੁਰਦੁਆਰਾ ਹੈ। ਗੁਰੂ ਦਾ ਗੁਰਦੁਆਰਾ ਤਾਂ ਰਹਿ ਹੀ ਨਹੀਂ ਗਿਆ। ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਹੈਂ। ਗੁਰੂ ਦਾ ਗੁਰਦੁਆਰਾ ਕਿਹੜੇ ਪਿੰਡਾਂ 'ਚ ਰਹਿ ਗਿਆ, ਦੱਸੋ? ਫਿਰ ਆਹਨੇ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੁੰਦੀ, ਤੇ ਚੜ੍ਹਦੀ ਕਲਾ ਹੋਊਗੀ ਕਿਵੇਂ? ਜਿਹੜੇ ਜਾਤਾਂ ਪਾਤਾਂ 'ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ, ਉਸੇ ਜਾਤਾਂ ਪਾਤਾਂ 'ਚ ਅਸੀਂ ਲੰਗਰ ਅਸੀਂ ਵੰਡੀ ਬੈਠੇ ਆਂ, ਹੈਂ, ਗੁਰਦੁਆਰੇ ਅਸੀਂ ਵੰਡੀ ਬੈਠੇ ਆਂ, ਤੇ ਫਿਰ ਉਹਦੀ ਸਿੱਖਿਆ ਤੇ ਅਸੀਂ ਕੀ ਚੱਲੇ? ਸਾਡੇ ਪਿੰਡਾਂ ਦੇ ਵਿੱਚ ਜਾਤ ਦੇ ਅਧਾਰ ਤੇ ਗੁਰਦੁਆਰੇ ਬਹੁਤ ਬਣੇ ਹੋਏ ਆ। ਹੈਂ, ਹੁਣ ਕਿਉਂਕਿ ਗੁਰੂ ਦਾ ਤਾਂ ਗੁਰਦੁਆਰਾ ਕੋਈ ਰਹਿ ਹੀ ਨਹੀਂ ਗਿਆ। ਆਹ ਭਾਪਿਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਆਹ ਨਾਈਆਂ ਦਾ ਗੁਰਦੁਆਰਾ ਹੈ। ਗੁਰੂ ਦਾ ਗੁਰਦੁਆਰਾ ਤਾਂ ਰਹਿ ਹੀ ਨਹੀਂ ਗਿਆ। ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਹੈਂ। ਗੁਰੂ ਦਾ ਗੁਰਦੁਆਰਾ ਕਿਹੜੇ ਪਿੰਡਾਂ 'ਚ ਰਹਿ ਗਿਆ, ਦੱਸੋ, ਫਿਰ ਆਹਨੇ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੁੰਦੀ ਤੇ ਚੜ੍ਹਦੀ ਕਲਾ ਹੋਊਗੀ ਕਿਵੇਂ? ਜਿਹੜੇ ਜਾਤਾਂ ਪਾਤਾਂ ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੱਢਿਆ ਸੀ, ਉਸੇ ਜਾਤਾਂ ਪਾਤਾਂ 'ਚ ਅਸੀਂ ਲੰਗਰ ਅਸੀਂ ਵੰਡੀ ਬੈਠੇ ਆ, ਹੈਂ, ਗੁਰਦੁਆਰੇ ਅਸੀਂ ਵੰਡੀ ਬੈਠੇ ਆ, ਤੇ ਫਿਰ ਉਹਦੀ ਸਿੱਖਿਆ ਤੇ ਅਸੀਂ ਕੀ ਚੱਲੇ?